ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jangesamachar ਤੇ ਮੈਂ ਨਵਦੀਪ ਕੌਰ ਜਾਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਦੇ ਬੁਲੇਟਿਨ ਤੇ। ਮਨੋਹਰ ਲਾਲ ਖੱਟਰ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਦੇ ਲਈ ਕੀਤਾ ਵੱਡਾ ਐਲਾਨ। ਆਲ ਇੰਡੀਆ ਮੇਅਰ ਕੌਂਸਲ ਦੀ 53ਵੀਂ ਆਮ ਮੀਟਿੰਗ ਦਾ ਉਦਘਾਟਨ ਕਰਨ ਤੋਂ ਬਾਅਦ ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉੱਤਰੀ ਭਾਰਤ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਹੋਏ ਨੁਕਸਾਨ ਤੇ ਚਿੰਤਾ ਪ੍ਰਗਟਾਈ। ਕੇਂਦਰੀ ਮੰਤਰੀ ਨੇ ਦੱਸਿਆ ਕਿ ਹਰਿਆਣਾ ਸਰਕਾਰ ਨੇ Punjab ਅਤੇ ਜੰਮੂ ਕਸ਼ਮੀਰ ਨੂੰ 5-5 ਕਰੋੜ ਰੁਪਏ ਦੇਣ ਦੀ ਤੁਰੰਤ ਸਹਾਇਤਾ ਦੇਣ ਦਾ ਜੋ ਹੈ ਫੈਸਲਾ ਲਿਆ। Punjab ਦੇ ਰਾਜਪਾਲ ਨੇ ਹੜ੍ਹ ਪੀੜਤ ਲੋਕਾਂ ਦੇ ਨਾਲ ਕੀਤੀ ਮੁਲਾਕਾਤ। Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਹੜ੍ਹ ਪੀੜਤ ਕੈਂਪਾਂ ਅਤੇ ਹੁਸੈਨੀਵਾਲਾ ਦਾ ਦੌਰਾ ਕੀਤਾ। ਰਾਜਪਾਲ ਨੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ। ਜਦੋਂ ਉੱਪਰਲੇ ਡੈਮ ਤੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਇਹਨਾਂ ਲੋਕਾਂ ਨੂੰ ਇਸ ਬਾਰੇ ਜਲਦੀ ਪਤਾ ਹੋਣਾ ਚਾਹੀਦਾ ਤਾਂ ਜੋ ਉਹਨਾਂ ਨੂੰ ਜਲਦੀ ਬਾਹਰ ਕੱਢਿਆ ਜਾ ਸਕੇ। ਸੂਬੇ 'ਚ ਭਾਰੀ ਮੀਂਹ ਦੇ ਨਾਲ ਤੇਜ਼ ਤੂਫਾਨ ਦਾ ਅਲਰਟ ਕੀਤਾ ਗਿਆ ਜਾਰੀ। ਮੌਸਮ ਵਿਭਾਗ ਨੇ ਮੰਗਲਵਾਰ ਨੂੰ ਭਾਰੀ ਮੀਂਹ ਦੇ ਲਈ ਯੈਲੋ ਅਲਰਟ ਜਾਰੀ ਕੀਤਾ। ਸਿਹਤ ਮਾਹਿਰਾਂ ਨੇ ਲਗਾਤਾਰ ਮੀਂਹ ਦੇ ਵਿਚਕਾਰ ਲੋਕਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ। ਮਾਹਿਰਾਂ ਦੇ ਅਨੁਸਾਰ ਇਸ ਮੌਸਮ ਦੇ ਵਿੱਚ ਡੇਂਗੂ, ਮਲੇਰੀਆ ਅਤੇ ਵਾਇਰਲ ਬੁਖਾਰ ਵਰਗੇ ਇਨਫੈਕਸ਼ਨਾਂ ਦਾ ਖਤਰਾ ਵੱਧ ਸਕਦਾ ਹੈ। ਐਮਐਲਏ ਪਠਾਨ ਮਾਜਰਾ ਦੇ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋਣ ਤੇ ਬੋਲੇ ਅਰਸ਼ਦੀਪ ਸਿੰਘ ਕਲੇਰ। ਸ਼੍ਰੋਮਣੀ ਅਕਾਲੀ ਦਲ ਦੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪਠਾਨ ਮਾਜਰਾ ਫਰਾਰੀ ਆਮ ਆਦਮੀ ਪਾਰਟੀ ਦੀ ਹੜ੍ਹਾਂ ਤੋਂ ਧਿਆਨ ਭਟਕਾਉਣ ਦੀ ਰਣਨੀਤੀ ਹੈ। ਆਓ ਸੁਣਦੇ ਹਾਂ ਅਰਸ਼ਦੀਪ ਸਿੰਘ ਕਲੇਰ ਦਾ ਹੋਰ ਇਸ ਨੂੰ ਲੈ ਕੇ ਕੀ ਕੁਝ ਕਹਿਣਾ ਹੈ।
ਨਾਲ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਤੇ ਨਾਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਸਰਦਾਰ ਮੱਖਣ ਸਿੰਘ ਜੀ ਲਾਲਕਾ ਉਰੇ ਮੌਜੂਦ ਨੇ। Punjab ਅੱਜ ਇੱਕ ਬੇਹੱਦ ਮੁਸ਼ਕਿਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਪਾਣੀ ਦੀ ਮਾਰ ਨੇ ਜਿੱਥੇ ਲੋਕਾਂ ਦੇ ਘਰਾਂ ਦਾ, ਫਸਲਾਂ ਦਾ, ਡੰਗਰ ਮਾਲ ਵੱਛੇ ਦਾ ਇੱਕ ਵੱਡਾ ਨੁਕਸਾਨ ਕੀਤਾ, ਪਰ ਪੰਜਾਬੀ ਹਰ ਇੱਕ ਮੁਸੀਬਤ ਦਾ ਬਹਾਦਰੀ ਨਾਲ ਸਾਹਮਣਾ ਕਰਨ ਲਈ ਜਾਣੇ ਜਾਂਦੇ ਨੇ ਤੇ ਅੱਜ ਪੂਰਾ Punjab ਇੱਕ ਦੂਜੇ ਦੇ ਨਾਲ ਡਟ ਕੇ ਖੜਾ ਤੇ ਇਸੇ ਦੇ ਵਿੱਚ ਹੀ ਯੋਗਦਾਨ ਪਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ। ਤੇ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੋਰ ਕੀਤੀ ਗਈ ਹੈ ਕਿ ਅਸੀਂ ਇੱਕ ਹੈਲਪ ਸੈਂਟਰ, ਜੋ ਪ੍ਰਧਾਨ ਸਾਹਿਬ ਨੇ ਕੱਲ੍ਹ ਵੀ ਦੱਸਿਆ ਸੀ, ਉਹ ਅੱਜ ਸਥਾਪਿਤ ਕਰ ਦਿੱਤਾ ਤੇ ਉਹਦੇ ਜਿਹੜੇ ਨੰਬਰ ਨੇ, ਉਹ ਨੰਬਰ ਵੀ ਮੈਂ ਇੱਕ ਵਾਰ ਜ਼ਰੂਰ ਦੱਸਦਾ ਕਿ ਜੇ ਕਿਸੇ ਨੂੰ ਕੋਈ ਲੋੜ ਹੈ ਤਾਂ 81958 22222 ਤੇ ਦੂਸਰਾ ਨੰਬਰ ਹੈ 95012 81100। ਔਰ ਇਹ ਜਿਹੜਾ ਸਮਾਂ, ਇਹ ਸਿਆਸਤ ਕਰਨ ਦਾ ਨਹੀਂ, ਪਰ ਇਹ ਸਾਰੇ ਦੌਰ ਦੇ ਵਿੱਚ ਸਿਆਸਤ ਕੌਣ ਕਰ ਰਿਹਾ ਹੈ? ਆਮ ਆਦਮੀ ਪਾਰਟੀ, ਜਿਹਦੇ ਉੱਤੇ ਜ਼ਿੰਮੇਵਾਰੀ ਹੈ, ਜਿਹੜੀ ਸਰਕਾਰ ਦੇ ਵਿੱਚ ਹੈ ਕਿ ਇਸ ਸਮੇਂ ਉਹ ਪੰਜਾਬੀਆਂ ਦੀ ਮਦਦ ਕਰੇ। ਜਿਹੜੇ ਦਿੱਲੀਓਂ ਆਏ ਸੀ, 3.5 ਸਾਲ Punjab ਨੂੰ ਲੁੱਟ ਕੇ ਸਭ ਤੋਂ ਪਹਿਲਾਂ ਇਹ ਮੁਸ਼ਕਲ ਦੌਰ ਦੇ ਵਿੱਚ ਉਹ ਦਿੱਲੀ ਭੱਜੇ ਤੇ ਦਿੱਲੀ ਜਾ ਕੇ ਬਿਆਨ ਕੀ ਦਿੰਦੇ ਨੇ? ਕਹਿੰਦੇ ਜੀ ਸਾਰੇ ਆਮ ਆਦਮੀ ਪਾਰਟੀ ਵਾਲੇ ਘਰ ਘਰ ਰਾਸ਼ਨ ਇਕੱਠਾ ਕਰਕੇ Punjab ਨੂੰ ਭੇਜਣਗੇ। ਮੈਂ ਬੇਨਤੀ ਕਰਨੀ ਚਾਹੁੰਦਾ ਕਿ Punjab ਦੇ ਕੋਲੇ ਰਾਸ਼ਨ ਬਹੁਤ ਹੈ। ਸਰਕਾਰ ਦਾ ਅਸਲ ਰੋਲ ਸੀ ਸਾਧਨ ਦੇਣਾ, ਸਰਕਾਰ ਦਾ ਅਸਲ ਕੰਮ ਸੀ ਇਸ ਸਥਿਤੀ ਤੋਂ ਬਚਾਉਣਾ। ਔਰ ਇਹ ਜਿਹੜੀਆਂ ਬਰਸਾਤਾਂ ਤੋਂ ਪਹਿਲਾਂ ਅਗਰ ਨਦੀਆਂ, ਨਾਲੇ, ਡਰੇਨਾਂ ਦੀ ਸਫਾਈ ਕੀਤੀ ਜਾਂਦੀ ਤਾਂ ਅੱਜ Punjab ਨੂੰ ਇਹ ਹਾਲਾਤ ਹੀ ਨਹੀਂ ਦੇਖਣੇ ਪੈਣੇ ਸੀ। ਔਰ ਹੁਣ ਵੀ ਇਸ ਮੁਸ਼ਕਲ ਘੜੀ ਦੇ ਵਿੱਚ ਸਰਕਾਰ ਵੱਲੋਂ ਕੋਈ ਮਦਦ ਨਹੀਂ, ਕੋਈ ਸਾਧਨ ਨਹੀਂ, ਤਾਂ ਜੋ ਲੋਕ ਜਿਹੜੇ ਇਹ ਪਾਣੀ ਦੀ ਮਾਰ ਹੇਠ ਫਸੇ ਨੇ ਉਹਨਾਂ ਦੇ ਤੱਕ ਰਾਸ਼ਨ ਪਹੁੰਚਾਇਆ ਜਾ ਸਕੇ, ਚਾਰਾ ਪਹੁੰਚਾਇਆ ਜਾ ਸਕੇ। ਔਰ ਸਿਆਸਤ ਭਾਰੂ। ਔਰ ਇਸੇ ਸਿਆਸਤ ਦੀ ਕੜੀ ਦੇ ਵਿੱਚ ਪਟਿਆਲਾ ਤੋਂ ਇੱਕ ਐਮਐਲਏ ਨੇ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ, ਔਰ ਪਿਛਲੇ 3 ਦਿਨ ਤੋਂ ਮੈਂ ਦੇਖ ਰਿਹਾ ਕਿ ਪਠਾਨ ਮਾਜਰਾ ਸਾਹਿਬ ਆਪਣੀ ਸਰਕਾਰ ਤੇ ਲਗਾਤਾਰ ਹਮਲਾਵਰ ਨੇ। ਕਹਿੰਦੇ ਜੀ ਸਰਕਾਰ ਹੀ ਬੜੀ ਮਾੜੀ ਹੈ, ਦਿੱਲੀ ਵਾਲੇ ਸਰਕਾਰ ਨੂੰ ਕੰਮ ਨਹੀਂ ਕਰਨ ਦਿੰਦੇ। ਮੈਂ ਚੰਗੀ ਗੱਲ ਹੈ ਜੇ ਹੁਣ ਆ ਕੇ ਜ਼ਮੀਰ ਜਾਗੀ ਹੈ, 3 ਸਾਲ ਬਾਅਦ ਜਾਗੀ ਹੈ ਤੇ ਚਲੋ ਚੰਗੀ ਗੱਲ ਹੈ, ਪਰ ਮੈਂ ਪਠਾਨ ਮਾਜਰਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਕੋਈ ਸਕ੍ਰਿਪਟ ਲਿਖੀ ਜਾ ਰਹੀ? ਔਰ ਜਿੰਨੇ ਵਿਧਾਇਕ ਨੇ, ਕਿਉਂਕਿ ਅੱਜ Punjab ਦੇ ਹਾਲਾਤ ਨੇ ਕਿ ਇਹਨਾਂ ਦੇ ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ, ਲੋਕ ਇਹਨਾਂ ਦੇ ਕੱਪੜੇ ਪਾੜਨ ਤੱਕ ਜਾ ਰਹੇ ਨੇ। ਸੋ ਮਜਬੂਰੀ ਬਣ ਗਈ ਹੈ ਕਿ ਹੁਣ ਆਪਣਾ ਚੰਮ ਬਚਾਉਣ ਦੇ ਲਈ ਹੁਣ ਸਰਕਾਰ ਦੇ ਵਿਰੁੱਧ ਬੋਲੋ, ਦਿੱਲੀ ਦੇ ਵਿਰੁੱਧ ਬੋਲੋ। ਪਰ ਸਰਕਾਰ ਤੇ ਇਹਨਾਂ ਦੇ ਐਮਐਲਏ ਤੇ ਵਿਧਾਇਕ ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈਣ ਕਿ ਇਹ ਜਿਹੜਾ ਹੁਣ ਨਵਾਂ ਡਰਾਮਾ ਸ਼ੁਰੂ ਹੋਇਆ ਦਿੱਲੀ ਵਰਸਸ Punjab ਦਾ, ਕਿਉਂਕਿ ਪਠਾਨ ਮਾਜਰਾ ਮੁੱਖ ਮੰਤਰੀ ਦੇ ਖਾਸਮ ਖਾਸ ਨੇ, ਕਹਿੰਦੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਨੇ। ਸੋ ਕਿਤੇ ਤਾਂ ਕੋਈ ਵੱਡੀ ਸ਼ਕਤੀ ਹੈ ਜਿਹੜੀ ਪਿੱਛੇ ਬੁਲਵਾ ਰਹੀ ਹੈ। ਤੇ ਬੋਲਿਆ ਕੀ ਜਾ ਰਿਹਾ? ਕਹਿੰਦੇ ਜੀ ਦਿੱਲੀ ਕੰਮ ਕਰਨ ਨਹੀਂ ਦੇ ਰਹੀ, ਮੁੱਖ ਮੰਤਰੀ ਤਾਂ ਕਰਨਾ ਚਾਹੁੰਦੇ ਨੇ। ਮੈਂ ਸਿੱਧਾ ਜਿਹਾ ਸਵਾਲ ਕਰਦਾ, ਇਹ 92 ਐਮਐਲਏ ਨੂੰ ਸਵਾਲ ਕਰਦਾ ਕਿ 3.5 ਸਾਲ ਤੁਸੀਂ ਕਿੱਥੇ ਸੀ? ਇਹ ਉਹੀ ਮੁੱਖ ਮੰਤਰੀ Bhagwant Mann ਹੈ ਜਿਨ੍ਹਾਂ ਨੇ ਦਸਤਖਤ ਕਰਕੇ ਸਾਰਾ Punjab ਦਿੱਲੀ ਦੇ ਕਦਮਾਂ ਦੇ ਵਿੱਚ ਰੱਖਿਆ। ਤੇ ਜੇ ਕੋਈ Punjab ਦੇ ਇਸ ਹਾਲਾਤਾਂ ਲਈ ਜ਼ਿੰਮੇਵਾਰ ਹੈ ਤਾਂ ਵਿਧਾਇਕ, ਮੰਤਰੀ ਤੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ, ਇਹ ਸਾਰੇ ਬਰਾਬਰ ਦੇ ਜ਼ਿੰਮੇਵਾਰ ਨੇ, ਕਿਉਂਕਿ ਮਕਸਦ ਇੱਕੋ ਰਿਹਾ, Punjab ਨੂੰ ਲੁੱਟ ਕੇ ਦਿੱਲੀ ਦੀ ਸਿਆਸਤ ਚਮਕਾਈ ਗਈ। Punjab ਲਈ ਤਾਂ ਕੱਖ ਵੀ ਇਹ ਲੋਕਾਂ ਨੇ ਨਹੀਂ ਕੀਤਾ।
ਘੱਗਰ ਦਰਿਆ ਦੇ ਵਿੱਚ ਵਧਿਆ ਪਾਣੀ ਦਾ ਪੱਧਰ। ਸੰਗਰੂਰ ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਦੇ ਵੱਲੋਂ ਘੱਗਰ ਦਰਿਆ ਦਾ ਦੌਰਾ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਰਾਹੁਲ ਚਾਬਾ ਨੇ ਕਿਹਾ ਕਿ ਸਾਡੇ ਵੱਲੋਂ ਪੁਖਤਾ ਪ੍ਰਬੰਧ ਕਰ ਲਏ ਗਏ ਹਨ। ਜੇ ਕੋਈ ਵੀ ਅਣਸੁਖਾਵੀਂ ਘਟਨਾ ਘਟਦੀ ਹੈ ਤਾਂ ਉਸ ਲਈ ਨਜਿੱਠਣ ਦੇ ਲਈ ਅਸੀਂ ਤਿਆਰ ਹਾਂ।